ਭਾਵੇਂ ਜਿਵੇਂ ਮੈਂ ਪਹਿਲਾਂ ਵੀ ਇਹ ਗੱਲ ਕਈ ਵਾਰੀ ਕੀਤੀ ਹੈ ਕਿ ਸਰਕਾਰ ਤਾਂ ਆਪ ICU 'ਚ ਹੈ ਤੇ ਫਿਰ ਕੀ ਮਸਲੇ ਹੱਲ ਹੋਣੇ? ਔਰ ਮੈਂ ਭਾਵੇਂ ਉਹ ਫਾਈਨੈਂਸ਼ੀਅਲ ਐਮਰਜੈਂਸੀ ਦੀ ਗੱਲ ਕੀਤੀ ਸੀ, ਭਾਵੇਂ ਲਾਅ ਐਂਡ ਆਰਡਰ 'ਚ ਜੋ ਐਮਰਜੈਂਸੀ ਵਾਲੇ ਹਾਲਾਤ ਬਣੇ ਸਨ, ਮਗਰ ਹੁਣ ਤਾਂ ਆਪ ਵੀ ਸਰਕਾਰ ਐਮਰਜੈਂਸੀ 'ਚ ਦਾਖਲ ਹੈ ਔਰ ਮੇਰੀ ਗੱਲ ਕਿਤੇ ਨਾ ਕਿਤੇ ਉਹ ਸੱਚੀ ਹੋ ਗਈ ਹੈ, ਮਗਰ ਉਹਦਾ ਅਸਰ ਜੋ ਆਮ ਲੋਕਾਂ ਤੇ ਪੈ ਰਿਹਾ, ਉਹਦੇ ਬਾਰੇ ਅਸੀਂ ਬੜੇ ਚਿੰਤਿਤ ਹਾਂ। ਮੈਂ ਤੁਹਾਨੂੰ ਇੱਕ ਸਿੰਪਲ ਪਹਿਲਾ ਜਿਹੜਾ ਫੈਕਟ ਲੈ ਕੇ ਤੁਹਾਡੇ ਕੋਲ ਆਇਆ ਕਿ ਪੰਜਾਬ ਇੱਕ ਖੇਤੀ ਪ੍ਰਧਾਨ ਸੂਬਾ ਔਰ ਇਸ ਖੇਤੀ ਪ੍ਰਧਾਨ ਸੂਬੇ 'ਚ ਕਿਉਂਕਿ ਐਗਰੀਕਲਚਰ ਨਾਲ ਸੰਬੰਧਿਤ ਹੈ, ਐਡੀ ਵੱਡੀ ਪ੍ਰੋਬਲਮ ਡੀਏਪੀ ਦੀ ਜਿਹੜੀ ਘਾਟ ਆਈ ਹੋਈ ਆ, ਉਹਦਾ ਕੋਈ ਹਿਸਾਬ ਹੀ ਨਹੀਂ। ਸਰਕਾਰ ਉਸ ਨੂੰ ਐਡਰੈਸ ਕਰਨ 'ਚ ਹਰ ਤਰੀਕੇ ਨਾਲ ਫੇਲ ਹੋ ਰਹੀ ਹੈ ਔਰ ਕੱਲੀ ਫੇਲ ਨਹੀਂ ਹੋ ਰਹੀ, ਕਿਉਂਕਿ ਡੀਏਪੀ ਦੀ ਐਡੀ ਕਿੱਲਤ ਹੈ, ਕਾਲਾ ਬਾਜ਼ਾਰੀ ਉਹਦੇ 'ਚ ਸ਼ੁਰੂ ਹੋ ਗਈ ਆ। ਮਤਲਬ ਕਿ ਜੇ ਡੀਏਪੀ ਮਿਲਦੀ ਹੈ ਤੇ ਬਲੈਕ 'ਚ ਵਿਕ ਰਹੀ ਹੈ, ਤੇ ਇਸ ਬਹਾਨੇ ਲੋਕਾਂ ਨੂੰ ਇੱਕ ਮੌਕਾ ਵੀ ਮਿਲ ਗਿਆ ਕਿ ਨਕਲੀ ਡੀਏਪੀ, ਮਤਲਬ ਕਿ ਜਿਹੜੀ ਤੁਸੀਂ ਕਹਿ ਲਓ ਹੈ ਹੀ ਨਹੀਂ ਡੀਏਪੀ, ਉਹਨੂੰ ਡੀਏਪੀ ਦੀ ਬੋਰੀ 'ਚ ਪਾ ਕੇ ਵੇਚਿਆ ਜਾ ਰਿਹਾ। ਮਗਰ ਸਰਕਾਰ ਕਿਸਾਨਾਂ ਦੀ ਐਕਸਪਲੋਇਟੇਸ਼ਨ ਜੋ ਹੋ ਰਹੀ ਹੈ, ਉਸ ਨੂੰ ਕਿਸੇ ਤਰੀਕੇ ਨਾਲ ਐਡਰੈਸ ਨਹੀਂ ਕਰ ਪਾ ਰਹੀ। ਅਸੀਂ ਬੜੇ ਦਿਨ ਚੁੱਪ ਰਹੇ ਕਿ ਕਿਉਂਕਿ ਰੋਜ਼ ਬਿਆਨ ਲੱਗਦੇ ਸਨ ਕਿ ਅੱਜ ਮਸਲਾ ਹੱਲ ਹੋ ਰਿਹਾ, ਕੱਲ੍ਹ ਹੋ ਰਿਹਾ, ਚੌਥ ਹੋ ਰਿਹਾ, ਮਗਰ ਨਥਿੰਗ। ਦੂਜੀ ਪ੍ਰੋਬਲਮ ਸੀਰੀਅਸ ਕੀ ਖੜੀ ਹੋਈ ਹੈ ਕਿ ਜਿਨ੍ਹਾਂ ਨੇ ਸਰਕਾਰ ਦਾ ਉਹ ਪੰਦਰਾਂ ਸੌ ਰੁਪਏ ਬੋਨਸ ਦੇ ਚੱਕਰ 'ਚ ਡਾਇਰੈਕਟ ਸੋਇੰਗ ਕੀਤੀ ਸੀ ਕੀਤੀ ਸੀ ਡੀਐਸਆਰ ਨੂੰ ਅਡਾਪਟ ਕੀਤਾ ਸੀ, ਕਰੋੜਾਂ ਰੁਪਈਆ ਉਹਨਾਂ ਦਾ ਬਕਾਇਆ ਨਹੀਂ ਦਿੱਤਾ ਜਾ ਰਿਹਾ, ਸਰਕਾਰ ਖਾ ਗਈ ਹੈ। ਇੱਕ ਪਾਸੇ ਤਾਂ ਜਿਨ੍ਹਾਂ ਨੇ ਡੀਐਸਆਰ ਨੂੰ ਅਡਾਪਟ ਕਰਕੇ ਸਰਕਾਰ ਦੇ ਜੋ ਹੁਕਮ ਸੀ ਉਸ ਨੂੰ ਫੋਲੋ ਕੀਤਾ, ਮਗਰ ਉਹ ਵੀ ਖੋਖਲੇ ਨਿਕਲੇ ਕਿ ਅੱਜ ਜੋ ਉਹਨਾਂ ਨਾਲ ਕਮਿਟਮੈਂਟ ਸੀ, because ਤੁਹਾਨੂੰ ਵੀ ਪਤਾ ਹੈ ਕਿ ਇਹਦੇ ਨਾਲ ਖਰਚਾ ਵੱਧਦਾ ਸੀ, ਸੋ ਸਰਕਾਰ ਨੇ ਆਪਦੇ ਵੱਲੋਂ ਸਬਸਿਡੀ ਐਲਾਨੀ, ਮਗਰ ਰਿਜ਼ਲਟ ਜ਼ੀਰੋ, ਸਬਸਿਡੀ ਦੇਈ ਕਿਸੇ ਨੇ ਵੀ ਨਹੀਂ। ਉਲਟਾ ਕੀ ਸ਼ੁਰੂ ਹੋ ਗਿਆ ਹੁਣ? ਜੇ ਕੋਈ ਅੱਗ ਲਾਉਂਦਾ, ਮੈਂ ਨਹੀਂ ਕਹਿੰਦਾ ਅੱਗ ਲਾਓ, ਮਗਰ ਸਰਕਾਰ ਕੀ ਕਰ ਰਹੀ ਹੈ?
ਕਿ ਉਹ ਅੱਗ ਨਾ ਲਾਉਣ, ਉਹਨੂੰ ਪੋਸੀਬਲ ਕਰਨ ਵਾਸਤੇ ਕਿ ਸਰਕਾਰ ਕਲੀਨ ਵਾਹੀ, ਜਿਹਦੇ ਨਾਲ ਐਨਵਾਇਰਮੈਂਟ ਪੋਲਿਊਟਡ ਨਾ ਹੋਵੇ, ਉਸ ਪਾਸੇ ਨੂੰ ਜਾਣ, ਉਹਦੇ ਵਾਸਤੇ ਤਾਂ ਕੁਝ ਨਹੀਂ ਕਰ ਰਹੀ, ਇੱਕ ਰੈੱਡ ਐਂਟਰੀ ਜ਼ਰੂਰ ਕਰ ਰਹੀ ਹੈ। ਜੇ ਇਸ ਰੈੱਡ ਐਂਟਰੀ ਦਾ ਅਸੀਂ ਵਿਰੋਧ ਕਰਦੇ ਹਾਂ ਕਿ ਭਾਈ ਸਰਕਾਰ ਤਾਂ ਕੋਈ ਹੈਂਡ ਹੋਲਡਿੰਗ ਕਰ ਨਹੀਂ ਰਹੀ, ਜੋ ਤੁਹਾਡੀਆਂ ਕਮਿਟਮੈਂਟ ਸੀ ਉਹਨਾਂ ਸਾਰੀਆਂ ਤੋਂ ਤੁਸੀਂ ਭੱਜ ਗਏ ਹੋ ਔਰ ਉਲਟਾ ਅੱਜ ਕਿਸਾਨ ਨੂੰ ਕਸੂਰਵਾਰ ਠਹਿਰਾ ਕੇ ਜਦੋਂ ਰੈੱਡ ਐਂਟਰੀਆਂ ਹੋਣੀਆਂ ਨੇ ਤੇ ਸੁਭਾਵਿਕ ਹੈ ਕੱਲ ਕਿਸੇ ਨੇ ਕੋਈ ਚੋਣ ਲੜਨੀ ਹੈ ਜਾਂ ਕੁਝ ਹੋਰ ਕਰਨਾ, ਉਹਨੂੰ ਹਰ ਜਗ੍ਹਾ ਹੀ ਉਸ ਗੱਲ ਦੀ ਪ੍ਰੋਬਲਮ ਆਉਣੀ ਹੈ। ਇਹ ਵੀ ਕਹਿ ਦਿੱਤਾ ਗਿਆ ਕਿ ਤੁਹਾਡੇ ਪਾਸਪੋਰਟ ਨਹੀਂ ਬਣਨ ਦਿੱਤੇ ਜਾਣਗੇ, ਹਰ ਤਰੀਕੇ ਦਾ ਡਰਾਵਾ ਦਿੱਤਾ ਜਾ ਰਿਹਾ। ਇਸੇ ਤਰੀਕੇ ਨਾਲ ਜਿਹੜੀ ਦੂਜੀ ਕਿਸਾਨਾਂ ਨਾਲ ਤਾਂ ਹਲੇ ਮੈਂ ਥੋੜੀ ਜਿਹੀ ਗੱਲ ਛੇੜੀ ਹੈ, ਮਗਰ ਅੱਜ ਦੀ ਡੇਟ 'ਚ ਜਿਹੜੀ ਅਗਲੀ ਵੱਡੀ ਸਮੱਸਿਆ ਪਿਛਲੇ ਕੁਝ ਦਿਨਾਂ 'ਚ ਜਿਹੜੀ ਵੇਖਣ ਨੂੰ ਆ ਰਹੀ ਹੈ, ਜਿਹੜੀ ਪੰਚਾਇਤੀ ਚੋਣਾਂ, ਜਿਸ ਤਰੀਕੇ ਨਾਲ ਇਹ ਪੰਚਾਇਤੀ ਚੋਣਾਂ ਜਿਹੜੀਆਂ ਲੋਕਤੰਤਰ ਦਾ ਮੁੱਢਲਾ ਬੇਸਿਕ ਸਟੈਪ ਮੰਨਿਆ ਜਾਂਦਾ, ਜਿੱਥੇ ਲੋਕਤੰਤਰ ਦੀ ਸ਼ੁਰੂਆਤ ਹੁੰਦੀ ਆ, ਉਸ ਨੂੰ ਕਿਵੇਂ ਤਹਿਸ ਨਹਿਸ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਤੇ ਮੈਂ ਦੋ ਤਿੰਨ ਉਦਾਹਰਨ ਅੱਜ ਤੁਹਾਨੂੰ ਦੇਣ ਲੱਗਿਆ। ਸਭ ਤੋਂ ਪਹਿਲਾਂ ਤਾਂ ਇਲੈਕਸ਼ਨ ਡਿਊ, ਸਾਲ ਦੇ ਨੇੜੇ ਸਮਾਂ ਹੋ ਗਿਆ ਕਿ ਇਲੈਕਸ਼ਨ ਡਿਊ ਚੱਲਦੀ ਸੀ, ਇਹ ਕਰਾਉਂਦੇ ਹੀ ਨਹੀਂ ਸੀ। ਆਨੇ ਬਹਾਨੇ ਕੋਰਟਾਂ 'ਚ ਝੂਠੇ ਐਫੀਡੇਵਿਟ ਦੇ ਕੇ ਇਸ ਨੂੰ ਗਾਹ ਪਾਉਂਦੇ ਰਹੇ। ਹੁਣ ਜਦ ਇਲੈਕਸ਼ਨ ਦੀ ਟਾਈਮਿੰਗ ਕੀਤੀ ਹੈ, ਮੈਂ ਸਮਝਦਾ ਪਿਛਲੀ ਕਿਸੇ ਕਾਂਗਰਸ ਸਰਕਾਰ ਨੇ, ਸ਼੍ਰੋਮਣੀ ਅਕਾਲੀ ਦਲ, ਕੋਈ ਪੰਜਾਬ ਦੀ ਸਰਕਾਰ ਨੇ ਇਹ ਟਾਈਮ ਨਹੀਂ ਕਦੇ ਚੂਜ਼ ਕੀਤਾ ਜਦੋਂ ਵਾਢੀ ਸਿਖਰਾਂ ਤੇ ਹੋਵੇ, ਜਦੋਂ ਕਿਸਾਨ ਤੇ ਖੇਤ ਮਜ਼ਦੂਰ ਆਪ ਦੀਆਂ ਫਸਲਾਂ ਸਾਂਭਣ ਡਿਆ ਹੋਵੇ ਜਾਂ ਮੰਡੀ 'ਚ ਫਸਿਆ ਹੋਵੇ, ਲੋਕ ਆਪਦੇ ਕੰਮਾਂ ਕਾਰਾਂ 'ਚ ਬਿਜ਼ੀ ਹੋਣ, ਸਰਕਾਰ ਨੇ ਉਹ ਸਮਾਂ ਚੂਜ਼ ਕੀਤਾ ਇਲੈਕਸ਼ਨ ਦਾ। ਹੁਣ ਤੁਸੀਂ ਮੈਨੂੰ ਇਹ ਦੱਸ ਦਿਓ, ਪਿੰਡਾਂ ਨਾਲ ਸੰਬੰਧਿਤ ਇਲੈਕਸ਼ਨ ਹੈ ਤੇ ਲੋਕ ਆਪਦੀ ਫਸਲ ਸਾਂਭਣਗੇ, ਮਜ਼ਦੂਰ ਆਪਦੀ ਮਜ਼ਦੂਰੀ, ਜਿਨ੍ਹਾਂ ਕੋਲ ਆ ਸਮਾਂ ਹੁੰਦਾ ਮਜ਼ਦੂਰੀ, ਉਹਨਾਂ ਨੂੰ ਵਧੀਆ ਉਹਨਾਂ ਨੂੰ ਮੌਕਾ ਮਿਲਦਾ ਮਜ਼ਦੂਰੀ ਦਾ, ਉੱਥੇ ਜਾਣਗੇ ਕਿ ਵੋਟਾਂ 'ਚ ਹਿੱਸਾ ਲੈਣਗੇ? ਮਤਲਬ ਇੱਕ ਜਾਣ ਬੁੱਝ ਕੇ ਇੱਕ ਸਿਸਟਮੈਟਿਕ ਤਰੀਕੇ ਨਾਲ ਉਹ ਸਮਾਂ ਚੂਜ਼ ਕੀਤਾ ਇਲੈਕਸ਼ਨ ਰੱਖਣ ਦਾ ਜਦੋਂ ਲੋਕਾਂ ਦੀ ਪਾਰਟਿਸਪੇਸ਼ਨ, ਇੰਟਰਸਟ ਉਸ ਹੱਦ ਤੱਕ ਨਹੀਂ ਹੋ ਸਕੂਗਾ ਜਦੋਂ ਲੋਕ ਵਿਹਲੇ ਹੁੰਦੇ ਔਰ ਪ੍ਰਚਾਰ ਦੇ ਵਾਸਤੇ। ਔਰ ਉਸ ਤੋਂ ਬਾਅਦ ਕਿਵੇਂ ਧਾਂਦਲੀ ਕਿਵੇਂ ਕੀਤੀ ਜਾ ਰਹੀ ਹੈ ਕਿ ਆ ਇਲੈਕਸ਼ਨ ਪਰਸੋਂ ਅਨਾਉਂਸ ਹੋਈ ਜੀ, ਕੋਡ ਲੱਗਿਆ, ਅੱਜ ਤੋਂ ਨਾਮਜ਼ਦਗੀ ਸ਼ੁਰੂ ਹੈ ਔਰ ਨਾਮਜ਼ਦਗੀ ਸ਼ੁਰੂ ਹੋਣ ਤੋਂ ਬਾਅਦ ਵੀ ਆ ਇੱਕ ਮੈਂ ਚਿੱਠੀ ਪੜ੍ਹ ਕੇ ਤੁਹਾਨੂੰ ਵਿਖਾ ਰਿਹਾ, Office of the Deputy Commissioner Amritsar, ਛੱਬੀ ਸਤੰਬਰ ਦਾ ਇਹਨਾਂ ਨੇ ਕੱਢਿਆ ਕਿ ਜਿਹੜੇ ਪਿੰਡ ਪਹਿਲਾਂ ਰਿਜ਼ਰਵ ਸੀ ਉਹ ਜਨਰਲ ਕਰਤੇ ਤੇ ਜਿਹੜੇ ਜਨਰਲ ਸੀ ਉਹ ਰਿਜ਼ਰਵ ਕਰਤੇ, ਜਿਵੇਂ ਕਿ ਸਰਾਲਾ ਤੇ ਗੋਪਾਲਪੁਰਾ ਮੇਰੇ ਹਲਕੇ ਨਾਲ ਹੀ ਆ। ਮੈਂ ਹਲੇ ਆਪਦੇ ਹਲਕੇ ਦੀ ਗੱਲ ਕਰ ਰਿਹਾ, ਬਾਕੀ ਹਲਕੇ ਆਪਦੀ ਆਪਦੀ ਕਹਾਣੀ ਜਿਵੇਂ ਆ ਰਹੀ ਹੈ ਤੁਹਾਨੂੰ ਦੱਸਦੇ ਜਾਵਾਂਗੇ। ਉਦਾਹਰਨ ਦੇ ਤੌਰ ਤੇ ਜਦੋਂ ਜਾਬਤਾ ਲੱਗ ਗਿਆ, ਨੋਮੀਨੇਸ਼ਨਸ ਅਨਾਉਂਸ ਕਰਤੀਆਂ, ਅੱਜ ਸਾਨੂੰ ਚਿੱਠੀ ਮਿਲ ਰਹੀ ਹੈ, ਜਿਹੜੇ ਕੈਂਡੀਡੇਟ ਮੈਨੂੰ ਬਾਰ-ਬਾਰ ਫੋਨ ਕਰ ਰਹੇ ਆ ਉੱਥੋਂ ਕਿ ਜੀ ਆ ਸਾਡੀ ਅਸੀਂ ਤਾਂ ਕੈਂਪੇਨਿੰਗ ਸ਼ੁਰੂ ਕਰਤੀ ਸੀ ਤੇ ਅੱਜ ਸਾਨੂੰ ਕਹਿਤਾ ਤੁਹਾਡਾ ਪਿੰਡ ਰਿਜ਼ਰਵ ਹੋ ਗਿਆ। ਤੁਸੀਂ ਕੀ ਸਮਝਦੇ ਹੋ ਕਿ ਇਹ election process free and fair ਰਹਿਣਾ? ਔਰ ਅਗਲੀ ਕਮਾਲ ਦੀ ਗੱਲ ਵੇਖੋ, ਇੱਕ ਮੇਰੇ ਪਿੰਡ ਵਾਲੇ ਆ ਰਹੇ ਆ, ਪਿੰਡ ਹੈ ਸਾਡਾ ਬੱਲੋਵਾਲੀ, ਇਹ ਤਰਸਿੱਕੇ ਬਲਾਕ 'ਚ ਪੈਂਦਾ, ਇੱਕ ਵੀ ਐਸਸੀ ਵੋਟ ਨਹੀਂ ਉੱਥੇ ਤੇ ਸਾਰਾ ਜਿਹੜਾ ਪਿੰਡ ਹੈ ਉਹ ਰਿਜ਼ਰਵ ਕਰਤਾ ਫॉर ਐਸਸੀ ਸਰਪੰਚੀ। ਜਿੱਥੇ ਐਸਸੀ ਵੋਟ ਹੀ ਨਹੀਂ, ਉੱਥੇ ਤੁਸੀਂ ਐਸਸੀ ਸਰਪੰਚੀ ਲਈ ਕਿਵੇਂ ਰਿਜ਼ਰਵ ਕਰਤਾ? ਔਰ ਇਕੱਲਾ ਇਹ ਨਹੀਂ, ਜੇ ਮੈਂ ਉਦਾਹਰਣ ਦੇਣ ਲੱਗਾ ਤੇ ਇੰਨੇ ਕੁ ਆ ਜਾਂਦੇ। ਆਹ ਸੁਰਜਨ ਸਿੰਘ ਵਾਲੇ ਆਏ ਆ, ਦੇਖੋ ਰੋਟੇਸ਼ਨ ਹੁੰਦੀ ਹੈ ਪੰਚਾਇਤ 'ਚ, ਰਿਜ਼ਰਵੇਸ਼ਨ ਦੀ ਰੋਟੇਸ਼ਨ ਹੈ, ਜਿਹੜਾ ਜਨਰਲ ਹੋ ਗਿਆ ਰਿਜ਼ਰਵ ਹੋ ਜਾਂਦਾ ਹੈ, ਫਿਰ ਇੱਕ ਜਿਵੇਂ ਜੈਂਟਸ ਹੋ ਗਿਆ ਜਨਰਲ, ਫਿਰ ਉਹ ਲੇਡੀਜ਼ ਹੋ ਗਿਆ ਜਨਰਲ, ਫਿਰ ਉਹ ਐਸਸੀ ਹੋ ਗਿਆ ਮੈਨ, ਫਿਰ ਉਹ ਐਸਸੀ ਹੋ ਗਿਆ ਲੇਡੀਜ਼, ਮਤਲਬ ਇਸ ਤਰ੍ਹਾਂ ਰੋਟੇਸ਼ਨ ਚੱਲਦੀ ਹੈ। ਮਗਰ ਹਰ ਰੋਟੇਸ਼ਨ ਦੀ ਕਿਵੇਂ ਧੱਜੀਆਂ ਉਡਾਈਆਂ ਗਈਆਂ ਨੇ ਕਿ ਇਹਨਾਂ ਦਾ ਪਿੰਡ ਹੈ ਸੁਰਜਨ ਸਿੰਘ ਵਾਲਾ, ਉਹਦੇ 'ਚ ਪਿਛਲੀਆਂ ਤਿੰਨ ਇਲੈਕਸ਼ਨਾਂ 'ਚ ਇਹ ਲੇਡੀ ਜਨਰਲ ਇਹ ਸੀਟ ਆਈ ਹੈ। ਇਸੇ ਤਰ੍ਹਾਂ ਮੈਂ ਕਈ ਪਿੰਡਾਂ, ਸਾਡੇ ਕੋਟਲਾ ਸੁਲਤਾਨ ਸਿੰਘ ਵਾਲੇ ਬੈਠੇ ਆ, ਇਹਨਾਂ ਦੀ ਆ ਜਾ ਮੇਰਾ ਵੀ ਬੱਲੋ ਵਾਲੀ ਵਾਲੇ ਆ ਲਾਸਟ ਤਿੰਨ ਵਾਰੀ ਐਸਸੀ ਉਹ ਪਿੰਡ ਆਇਆ, ਉਹ ਫੇਰ ਐਸਸੀ ਕਰਤਾ।
ਐਸੀ ਹੈ ਜੀ। ਹੁਣ ਫੇਰ ਉਹ
ਜਿਹੜੇ ਪਿੰਡ ਲਗਾਤਾਰ ਜਨਰਲ ਤੁਰੇ ਆਉਂਦੇ ਸੀ, ਕਈ ਜਨਰਲ ਰਹਿ ਗਏ, ਜਿਹੜੇ ਐਸਸੀ ਤੁਰੇ ਆਉਂਦੇ ਸੀ ਐਸਸੀ ਤੁਰੇ ਆ ਗਏ। ਮਤਲਬ ਮੇਰਾ ਕਹਿਣ ਦਾ ਭਾਵ ਕਿ ਖਾਨਾ ਪੂਰਤੀ ਕੀਤੀ ਹੈ, ਕੋਈ ਸਿੰਸੀਅਰ ਉਹਦੇ 'ਚ ਕੰਮ ਹੀ ਨਹੀਂ ਆ। ਬੱਲੋਵਾਲੀ ਵਾਲੇ ਸਾਰੇ ਸੱਜਣ ਆਏ ਆ, ਮੈਂ ਤਾਂ ਇਹ ਪਿੰਡ ਵਾਲਿਆਂ ਨੂੰ ਤੁਹਾਡੇ ਅੱਗੇ ਲੈ ਕੇ, ਇਹਨਾਂ ਦੇ ਪਿੰਡ ਐਸਸੀ ਵੋਟ ਹੀ ਨਹੀਂ ਤੇ ਐਸਸੀ ਰਿਜ਼ਰਵ ਕਰਤਾ, ਤੁਸੀਂ ਸਰਪੰਚੀ ਲਈ ਕਿੱਥੋਂ ਵੋਟ ਪੈਣੀ? ਔਰ ਕੱਲੀ ਇੱਕ ਨਹੀਂ, ਅਨੇਕਾਂ ਹੀ ਉਦਾਹਰਨ ਇੱਥੇ ਮੇਰੇ ਕੋਲ ਆਏ ਆ। ਜੇ ਮੈਂ ਪੜ੍ਹਨ ਲੱਗਿਆ ਤੇ ਮੈਨੂੰ ਸਮਾਂ ਲੱਗੂਗਾ, ਮੈਂ ਤੁਹਾਨੂੰ ਸੈਂਡ ਕਰ ਦੂੰਗਾ। ਔਰ ਜੇ ਤੁਸੀਂ ਇਸ ਲਿਸਟ ਨੂੰ ਆਪ ਵੀ ਤੁਸੀਂ ਕੋਈ ਖੋਜੀ ਪੱਤਰਕਾਰ, ਕਿਉਂਕਿ ਅੱਜ ਕੱਲ੍ਹ ਖੋਜ ਵਾਲਾ ਕੰਮ ਤਾਂ ਤੁਸੀਂ ਗਰੀਬ ਨੂੰ ਸੌਂਪਿਆ, ਆਪ ਥੋੜ੍ਹੇ ਤੁਸੀਂ ਸੁਰਖਰੂ ਰਹਿੰਦੇ ਹੋ ਜਾਂ ਪਤਾ ਨਹੀਂ ਕਿਹੜੀ ਗੱਲੋਂ ਮਜਬੂਰ ਰਹਿੰਦੇ ਹੋ, ਮਗਰ ਜੇ ਤੁਸੀਂ ਕਰੋ ਤੁਸੀਂ ਹੈਰਾਨ ਹੋਵੋਗੇ ਕਿ ਪੰਚਾਇਤੀ ਰਾਜ ਇੰਸਟੀਟਿਊਸ਼ਨ ਦੀਆਂ ਕਿਵੇਂ ਧੱਜੀਆਂ ਉਡਾਈਆਂ ਜਾ ਰਹੀਆਂ। ਔਰ ਅਫਸੋਸ ਨਾਲ ਕਹਿਣਾ ਪੈਂਦਾ ਕਿ ਇਹਦੇ 'ਚ ਸਭ ਤੋਂ ਵੱਡੀ ਭੂਮਿਕਾ ਅਫਸਰ ਆਪ ਨਿਭਾ ਰਹੇ। ਤੁਸੀਂ ਅੱਜ ਚਲੇ ਜਾਓ ਕਿਸੇ, ਇਹ ਮੈਂ ਇਹਨਾਂ ਨੂੰ ਪੁੱਛਿਆ, ਮੈਂ ਕੋਈ ਵੋਟਰ ਸੂਚੀ ਮਿਲੀ? ਤੁਸੀਂ ਹੈਰਾਨ ਹੋਵੋਗੇ, ਕਿਸੇ ਕੋਲ ਵੋਟਰ ਸੂਚੀ ਕੋਈ ਨਹੀਂ। ਅਗਲਾ ਸਵਾਲ ਪੁੱਛੋ ਕਿ ਤੁਹਾਨੂੰ ਵਾਰਡਬੰਦੀ ਦੀ ਤੁਹਾਨੂੰ ਮਿਲਿਆ? ਵਕੀਲ ਸਾਹਿਬ ਆ ਜਾਓ ਸਾਰੇ, ਤੁਸੀਂ ਸਿਆਣੇ ਵਿਚਾਰੇ ਪੋਲੀਟੀਸ਼ਨਾਂ ਪਾਉਂਦੇ ਫਿਰਦੇ। ਵਾਰਡਬੰਦੀ ਦਾ ਕੋਈ ਪਤਾ ਲੱਗਿਆ ਕਿ ਕਿਹੜੀ ਵਾਰਡ 'ਚ ਕਿਹੜੀਆਂ ਵੋਟਾਂ? ਉਹਦਾ ਕੋਈ ਪਤਾ ਨਹੀਂ। ਤੁਸੀਂ ਕਿਸੇ ਬੀਡੀਓ ਦਫ਼ਤਰ ਚਲੇ ਜਾਓ, ਬੀਡੀਓ ਦਫ਼ਤਰ ਤਾਂ ਇਸ ਤਰ੍ਹਾਂ ਦੀ ਸੀਕ੍ਰੇਸੀ ਕੀਤੀ ਹੈ ਜਿਵੇਂ ਫੋਰਟਿਸ ਹਸਪਤਾਲ ਹੀ ਉੱਥੇ ਬਣਾਤਾ ਹੁੰਦਾ ਬ੍ਰਾਂਚ। ਜਿਵੇਂ ਫੋਰਟਿਸ ਹਸਪਤਾਲ 'ਚੋਂ ਕੋਈ ਖਬਰ ਨਹੀਂ ਨਾ ਨਿਕਲ ਰਹੀ, ਉਹ ਹਾਲ ਬੀਡੀਓ ਦੇ ਦਫ਼ਤਰ ਦਾ ਬਣਿਆ ਪਿਆ। ਉਹ ਭਾਈ, ਇਲੈਕਸ਼ਨ ਹੋਣ ਡਈ ਹੈ, ਵੋਟਰ ਸੂਚੀ ਸਾਹਮਣੇ ਰੱਖੋ, ਕੀ ਜਨਰਲ ਹੈ, ਕੀ ਰਿਜ਼ਰਵ ਹੈ, ਲੋਕਾਂ ਨੂੰ ਪਤਾ ਹੋਵੇ। ਕੋਈ ਸਿਸਟਮ ਹੀ ਨਹੀਂ। ਔਰ ਅਗਲੀ ਧਾਂਦਲੀ ਕੀ ਕੀਤੀ ਹੈ, ਤੁਸੀਂ ਹੈਰਾਨ ਹੋਵੋਗੇ, ਹੁਣ ਕਰ ਲਿਓ ਇਸ ਗੱਲ ਦੀ ਚੰਗੀ ਤਰ੍ਹਾਂ ਸਟੱਡੀ। ਜਿਨ੍ਹਾਂ ਨੇ ਮੈਂਬਰ ਪਾਰਲੀਮੈਂਟ ਦੀਆਂ ਵੋਟਾਂ ਪਾਈਆਂ ਹੁਣ ਆ ਤਿੰਨ ਚਾਰ ਮਹੀਨੇ ਪਹਿਲਾਂ, ਉਹਨਾਂ ਨੇ ਹੁਣ ਵੋਟਾਂ ਨਹੀਂ ਪਾਉਣੀਆਂ, ਉਹਨਾਂ ਦੀਆਂ ਵੋਟਾਂ ਹੀ ਕੱਟਤੀਆਂ। ਵੱਡੀ ਗਿਣਤੀ 'ਚ ਵੋਟਾਂ ਕੱਟੀਆਂ ਗਈਆਂ ਨੇ, they are not voters. ਔਰ ਸਰਕਾਰ ਦੀ ਪਾਲਿਸੀ ਟੁਵਰਡਸ ਪੰਚਾਇਤੀ ਰਾਜ ਇਲੈਕਸ਼ਨ ਕਰਾਉਣ ਦੀ ਕਿਸ ਕਿਸਮ ਦੀ ਸੀ, ਇਹ ਤੋਂ ਅੰਦਾਜ਼ਾ ਲਾ ਲਓ ਕਿ ਜੇ ਕੋਈ ਐਮਪੀ ਦੀ ਵੋਟ ਪਾ ਰਿਹਾ, ਕੀ ਉਹਨੂੰ ਪੰਚਾਇਤ ਦੀ ਜਿਹੜੀ ਇਲੈਕਸ਼ਨ ਆ ਰਹੀ ਹੈ ਚੌਵੀ ਐਂਡ 'ਚ, ਉਹ ਅਧਿਕਾਰ ਹੈ ਕਿ ਨਹੀਂ ਹੈ? ਮਗਰ ਇਹਨਾਂ ਨੇ ਕੀ ਕੀਤਾ? ਇਹਨਾਂ ਨੇ ਵੋਟਰ ਲਿਸਟ ਚੁੱਕ ਲਈ ਇੱਕ ਇੱਕ ਤੇਈ, ਮਤਲਬ ਕਿ ਜੋ ਬਾਈ ਤੱਕ ਵੋਟਾਂ ਬਣੀਆਂ ਨੇ ਉਹ ਪੈਣਗੀਆਂ, ਤੇਈ 'ਚ ਜੋ ਵੋਟਾਂ ਬਣੀਆਂ ਉਹ ਨਹੀਂ ਪੈਣੀਆਂ, ਦੋ ਹਜ਼ਾਰ ਚੌਵੀ 'ਚ ਜੋ ਹੁਣ ਤੱਕ ਵੋਟਾਂ ਬਣ ਗਈਆਂ ਉਹ ਨਹੀਂ ਪੈਣੀਆਂ। ਕੀ ਇਹ ਤੁਹਾਡਾ ਫੰਡਾਮੈਂਟਲ ਰਾਈਟ ਦਾ ਅਧਿਕਾਰ ਦਾ, ਜੋ ਫੰਡਾਮੈਂਟਲ ਰਾਈਟ ਸਾਨੂੰ ਮਿਲਿਆ ਸਾਡੇ ਸੰਵਿਧਾਨ ਵੱਲੋਂ, ਕੀ ਉਹਦਾ ਘਾਣ ਨਹੀਂ? ਕਿ ਇੱਕ ਜਿਹੜਾ ਨੌਜਵਾਨ ਅੱਜ ਅਠਾਰਾਂ ਸਾਲ ਦਾ ਨੌਜਵਾਨ ਬੱਚਾ ਜਾਂ ਬੱਚੀ ਹੋ ਗਿਆ, ਉਹਨਾਂ ਕੋਲ ਵੋਟ ਪਾਉਣ ਦਾ ਅਧਿਕਾਰ ਨਹੀਂ ਦੇ ਰਿਹਾ। ਕੌਣ ਖੋਹ ਰਿਹਾ ਉਹਨਾਂ ਦੇ ਵੋਟ ਦੇ ਅਧਿਕਾਰ? ਭਗਵੰਤ ਮਾਨ ਦੀ ਸਰਕਾਰ ਇਹ ਅਧਿਕਾਰ ਖੋਹ ਰਹੀ ਹੈ। ਲੋਕ ਤਾਂ ਅਧਿਕਾਰ ਦਿੰਦੇ ਆ ਕਿ ਜਮਹੂਰੀਅਤ 'ਚ ਪਾਰਟਿਸਪੇਸ਼ਨ ਹੋਵੇ, ਲੋਕ ਵੱਧ ਤੋਂ ਵੱਧ ਆ ਕੇ ਵੋਟ ਪਾਉਣ। ਇੱਥੇ ਕੰਮ ਪੁੱਠਾ ਹੋ ਗਿਆ ਕਿ ਇਹ ਪਾਰਟਿਸਪੇਸ਼ਨ ਹੀ ਨਹੀਂ ਚਾਹ ਰਹੇ ਔਰ ਰੋਜ਼ ਰੌਲਾ ਪੈ ਰਿਹਾ, ਕੋਈ ਇਸ ਗੱਲ ਨੂੰ ਸੁਣਨ ਲਈ ਤਿਆਰ ਨਹੀਂ। ਔਰ ਜਦ ਕਿ ਆ ਮੈਂ ਐਡਾ ਵੱਡਾ ਕਾਗਜ਼ ਮੈਨੂੰ ਕੱਢ ਕੇ ਲਿਆਉਣਾ ਪਿਆ, ਕਿਉਂਕਿ ਤੁਸੀਂ ਫੇਰ ਨਹੀਂ ਖੋਜ ਕਰਨੀ।
ਆ Punjab State Election Commission Act ਉੱਨੀ ਸੌ ਚੁਰਾਨਵੇਂ ਹੈ। ਇਹ ਕੀ ਕਹਿੰਦਾ ਹੈ? ਇਹ ਕਹਿੰਦਾ ਜਦ ਤੱਕ ਤੁਹਾਡੀਆਂ ਨਾਮਜ਼ਦਗੀਆਂ ਚੱਲਣੀਆਂ ਨੇ ਨਾ, ਇੱਕ ਸੈਕਸ਼ਨ ਬੱਤੀ ਆ, ਉਹਦਾ ਸਬ ਸੈਕਸ਼ਨ ਪਾਰਟ ਤਿੰਨ, ਉਹ ਇਹ ਕਹਿੰਦਾ ਕਿ ਤੁਸੀਂ ਜਦ ਤੱਕ ਤੁਹਾਡੀਆਂ ਨਾਮਜ਼ਦਗੀਆਂ ਨੇ, ਤੁਸੀਂ ਵੋਟਾਂ ਬਣਾ ਸਕਦੇ ਹੋ। ਔਰ ਵੋਟ ਕਿਉਂਕਿ ਵੱਧ ਤੋਂ ਵੱਧ ਵੋਟ, ਜਮਹੂਰੀਅਤ ਕੀ ਆ? ਵੱਧ ਤੋਂ ਵੱਧ ਵੋਟਾਂ ਦੀ ਪਾਰਟਿਸਪੇਸ਼ਨ, ਤੇ ਇਹਦੇ 'ਚ ਵੋਟਾਂ ਬਣ ਸਕਦੀਆਂ। ਮਗਰ ਜਿਹੜੇ ਇੱਥੇ ਬੈਠੇ ਨੇ, ਉਹਨਾਂ ਨੇ ਕੰਮ ਕੀ ਫੜ ਲਿਆ ਕਿ ਵੋਟ ਬਣਨੀ ਕੋਈ ਨਹੀਂ, ਜਿਹੜੀ ਲਿਸਟ ਬਣ ਗਈ ਬਣ ਗਈ। ਕੀ ਇਸ ਤਰ੍ਹਾਂ ਇਲੈਕਸ਼ਨ ਹੋਣੀ ਹੈ? ਪਹਿਲਾਂ ਤੁਸੀਂ ਸਾਲ ਭਰ ਕਰਾਈ ਨਹੀਂ, ਜੇ ਅੱਜ ਕਰਾਉਣ ਤੇ ਆਏ ਹੋ ਤੇ ਰਿਜ਼ਰਵੇਸ਼ਨ ਦੇ ਚ ਮਤਲਬ ਕਿ ਐਸੀ ਤੈਸੀ ਫੇਰ ਕੇ ਰੱਖਤੀ ਹੈ। ਮਤਲਬ ਕਈ ਪਿੰਡ ਹੁਣ ਇਹੋ ਜਿਹੇ ਹੋ ਗਏ ਜਿੱਥੇ ਐਸਸੀ ਬੰਦੇ ਨੂੰ ਅਧਿਕਾਰ ਹੀ ਨਹੀਂ ਮਿਲਣਾ ਸਰਪੰਚੀ ਲੜਨ ਦਾ, ਕਈ ਪਿਛਲੀ ਤਿੰਨ ਚੋਣਾਂ ਹੋ ਗਈਆਂ। ਤੇ ਕਈ ਪਿੰਡ ਇਹੋ ਜਿਹੇ ਹੋ ਗਏ ਜਿੱਥੋਂ ਜਨਰਲ ਕਦੇ ਸਰਪੰਚ ਨਹੀਂ ਬਣ ਸਕਦਾ, ਕਿਉਂਕਿ ਪਿਛਲੇ ਤਿੰਨ ਵਾਰੀ ਉਹ ਰਿਜ਼ਰਵ ਉਸ ਤਰ੍ਹਾਂ ਰਹਿ ਗਈਆਂ ਨੇ। ਕੀ isn't this violation of basic fundamentals of ਜਿਹੜੇ ਸਾਨੂੰ ਆਪ ਦੇ ਸੰਵਿਧਾਨ ਨੇ ਦਿੱਤੇ ਨੇ? ਔਰ ਇੱਕ ਪੰਚਾਇਤ ਨਹੀਂ ਆ, ਮੈਨੂੰ ਲੱਗਦਾ ਸਮਰਾ ਸਾਹਿਬ ਨੇ ਵੀ ਕੋਈ ਇਹੋ ਜਿਹੇ ਆਪ ਦੇ ਪੁਆਇੰਟ ਦੱਸਣੇ ਆ, ਕਿਉਂਕਿ ਮੇਰੇ ਕੋਲ ਸਭ ਦਾ ਇਹ ਡਾਟਾ ਨਹੀਂ। ਮੈਂ ਆਪ ਚਾਹੂੰਗਾ ਇਹ ਦੱਸਣ, ਇਹ ਆਪ ਦੱਸਣ। ਔਰ ਇੱਕ ਐਫੀਡੈਵਿਟ ਹੈ। ਹੁਣ ਮੈਨੂੰ ਰੋਜ਼ ਫੋਨ ਆ ਰਿਹਾ ਜੀ, ਸਾਡਾ ਚੁੱਲ੍ਹਾ ਟੈਕਸ ਨਹੀਂ ਮਿਲ ਰਿਹਾ ਜੀ, ਸਾਨੂੰ ਇਹ ਨਹੀਂ ਮਿਲ ਰਿਹਾ। ਭਾਵੇਂ ਉਹਦੇ 'ਚ ਹੈ ਕਿ ਤੁਸੀਂ ਐਫੀਡੈਵਿਟ ਦੇ ਦਿਓ, ਮਗਰ ਜੇ ਐਫੀਡੈਵਿਟ ਟਾਈਮ ਨਾਲ ਉਹਨੇ ਸਕਰੂਟਨਾਈਜ਼ ਕਰਕੇ ਓਕੇ ਨਹੀਂ ਕਰਨਾ ਤੇ ਵਿਚਾਰੀ ਚੋਣ ਕਿੱਥੋਂ ਹੋਣੀ ਹੈ? ਇਸ ਲਈ ਹਰ ਤਰੀਕੇ ਨਾਲ ਅੜਿੱਕੇ ਪਾਏ ਜਾ ਰਹੇ ਆ ਕਿ ਚੋਣ ਸਹੀ ਤਰੀਕੇ ਨਾਲ ਹੋਵੇ ਨਾ, ਦਫ਼ਤਰਾਂ 'ਚ ਬੈਠਿਆਂ ਇਹ ਸਰਪੰਚ ਪੰਚ ਬਣ ਜਾ। ਔਰ ਬਹੁਤ ਵੱਡੇ ਪੱਧਰ ਤੇ ਵੱਡੇ ਪੱਧਰ 'ਤੇ ਕੱਟੜ ਇਮਾਨਦਾਰਾਂ ਨੇ ਕੱਟੜ ਬੇਈਮਾਨੀ ਕੀਤੀ ਹੈ। ਲੱਖਾਂ ਰੁ- ਰੁਪਈਆ ਚੱਲਿਆ ਬਲਾਕ ਲੈਵਲਸ ਤੇ, ਜਿਹਦੇ ਨਾਲ ਕਰਪ ਇਹ ਕਰਪਸ਼ਨ ਚੱਲੀ ਹੈ, ਜਿਹਦੇ ਨਾਲ reservation and non reservation, de reserve, reserve ਕਰਨਾ ਕੰਮ ਪੈਸਿਆਂ ਲੈ ਕੇ ਹੋਇਆ। ਇਹ ਪਾਰਦਰਸ਼ੀ ਤਰੀਕੇ ਨਾਲ ਨਹੀਂ ਹੋਇਆ। ਨਹੀਂ ਤਾਂ ਮੈਂ ਤਾਂ ਓਪਨ ਚੈਲੰਜ ਦਿੰਦਾ ਕਿ ਡਿਬੇਟ ਕਰ ਲਓ ਕਿ ਤੁਸੀਂ ਸਿਸਟਮ ਕੀ ਫੋਲੋ ਕੀਤਾ। ਇਸ ਤੁੱਤ-ਪੁੱਤ ਤਰੀਕੇ ਨਾਲ ਇਲੈਕਸ਼ਨ ਕਰਾਈਆਂ ਜਾ ਰਹੀਆਂ, ਪਰਸੋਂ ਅਨਾਉਂਸ ਕੀਤੀਆਂ, ਹੁਣ ਤੱਕ ਕਿਸੇ ਨੂੰ ਵੋਟ ਦਾ ਹੀ ਨਹੀਂ ਪਤਾ, ਨਾ ਅ, ਆਪ ਦੀ ਅ, ਉਹਦਾ ਪਤਾ ਹੈ ਵਾਰਡ ਦਾ, ਤੇ ਇਲੈਕਸ਼ਨ ਕਿੱਥੋਂ ਹੋਣੀ ਹੈ?